ਬਾਈ, ਦਸ ਰੁਪਏ ਦਾ ਇੱਕ ਪੈਗ ਲਵਾ ਦੇ।
ਆ ਤੇਰੇ ਦਸ ਰੁਪਏ ਕਰਕੇ ਮੈਂ ਬੋਤਲ ਖੋਲਦਾ? ਬਈ ਯਾਰ, ਮਾੜਾ ਸਾਈਡ ਤੇ, ਮੈਂ ਦੂਜੇ ਗਾਹਕ ਵੀ ਤੋਰ ਰਿਹਾ ਯਾਰ।
ਉਹ ਕੋਈ ਨੀ, ਕੋਈ ਠੇਕੇਦਾਰ ਲਵਾ ਦੇ ਯਾਰ, ਕੋਈ ਨੀ ਲਵਾ ਦੇ, ਲਵਾ ਦੇ, ਕੋਈ ਨੀ, ਗਰੀਬ ਬੰਦਾ ਯਾਰ, ਕੋਈ ਨੀ, ਲਵਾ ਦੇ। ਨਹੀਂ ਤਾਂ ਤੇਰਾ ਗਾਹਕ ਆ ਯਾਰ, ਕੋਈ ਨੀ, ਅਮਲੀ ਬੰਦਾ ਹੈਗਾ, ਕੋਈ ਨੀ, ਤੋੜ ਲੱਗੀ ਪਈ ਇਹਨੂੰ ਯਾਰ, ਕੋਈ ਨੀ।
ਕੋਈ ਕੋਈ ਨਹੀਂ ਬਾਈ, ਲਵਾ ਦੇਣਾ, ਤੁਹਾਡੇ ਕਹਿਣ ਤੇ ਲਵਾ ਦੇਣਾ। ਲੈ ਬਈ, ਚਲ ਹੁਣ ਠੰਡੇ ਠੰਡੇ ਪਹੁੰਚ।
ਮੈਂ ਫੁੱਦੂ ਤੁਰਿਆ ਫਿਰਦਾ? ਪੰਜ ਕਿੱਲੇ ਜੱਟ ਨੂੰ ਪੈਲੀ ਆਉਂਦੀ ਹੈਗੀ। ਤੈਨੂੰ ਮੈਂ ਹੁਣ ਕਹਿੰਦਾ, ਇੱਕ ਬੋਤਲ ਮੇਰੀ ਉੱਥੇ ਭੇਜ ਦੀ ਟੇਬਲ ਤੇ, ਚੰਗਾ? ਓ ਮਿੰਟੂ, ਚਾਰ ਆਂਡੇ ਟੇਬਲ ਤੇ ਭੇਜ ਦੀ, ਗਰਮ ਹੋਣੇ ਚਾਹੀਦੇ ਆ, ਠੀਕ ਆ? ਇੱਕ ਠੇਕੇ ਤੋਂ ਬੋਤਲ ਫੜ ਲਈ ਇੱਕ। ਐਵੇਂ ਫੁੱਦੂ ਨਹੀਂ ਮੈਂ ਤੁਰਿਆ ਫਿਰਦਾ ਹੈਗਾ। ਐਵੇਂ ਠੇਕੇ ਵਾਲਾ ਹਵਾ ਕਰਦਾ ਮੇਰੇ ਤੇ। ਪੰਜ ਕਿੱਲੇ ਆਉਂਦੇ ਆ ਜੱਟ ਨੂੰ। ਲੱਭਲਾ ਐਵੇਂ ਲੰਡੂ ਠੇਕੇ ਵਾਲਾ ਦਸ ਰੁਪਏ ਦਾ ਪੈਗ ਮੰਗਿਆ, ਬੋਲਦਾ ਮੈਨੂੰ। ਪੰਜ ਕਿੱਲੇ ਪੈਲੀ ਦੇ ਆਉਂਦੇ ਹੈਗੇ, ਐਵੇਂ ਲੰਡੂ ਨਹੀਂ ਮੈਂ ਤੁਰਿਆ ਫਿਰਦਾ। ਓ ਮਿੰਟੂ ਏ, ਓ ਚਾਰ ਆਂਡੇ ਲੈ ਗਿਆ, ਤੈਨੂੰ ਕਿੰਨੇ ਵਾਰੀ ਆਖਿਆ ਅੰਡੇ ਲੈ ਕੇ ਨਹੀਂ ਆਉਂਦਾ ਤੂੰ?
ਲਓ ਜੀ।
ਚਲੋ ਜੀ।
ਪਾਓ ਕਾਕੇ ਉਹਨਾਂ।
ਪਾਓ ਯਾਰ ਪੈਗ।
ਸਾਰਾ ਦੀ ਬਣਾ ਦੇ ਯਾਰ।
ਆਹ ਤਾਂ ਠੰਡੇ ਆਂਡੇ ਦਾ ਯਾਰ।
ਉਹ ਅੰਡੇ ਠੰਡੇ ਲਿਆ ਤੇ ਯਾਰ ਬਾਈ ਯਾਰ।
ਓ ਮਿੰਟੂ ਓਏ, ਆਂਡੇ ਤੇਰੇ ਠੰਡੇ ਆ। ਜਿਹੜੇ ਮੈਨੂੰ ਪੰਜ ਕਿੱਲੇ ਪੈਲੀ ਦੇ ਆਉਂਦੇ ਆ ਨਾ, ਉਹ ਚ ਲੱਗਦਾ ਇੱਕ ਕਿੱਲਾ ਵੇਚ ਕੇ ਨਾ ਖਾਤਾ ਚੁਕਾਉਣਾ ਹੀ ਪਊ।
ਚਾਚਾ, ਇੱਥੇ ਤਾਂ ਬੜਾ ਰੋਹ ਆ ਯਾਰ ਤੇਰਾ ਤਾਂ। ਮੈਂ ਤਾਂ ਸਾਡੀ ਚਾਚੀ ਕੁੱਟ ਕੇ ਤੂੰ ਤਾਂ ਹੀ ਭਜਾਈ ਆ। ਹਾਂ।
ਹਾਂ ਵੀ ਭਤੀਜ, ਤੇਰੀ ਚਾਚੀ ਮੈਨੂੰ ਬਹੁਤ ਤੰਗ ਕਰਦੀ ਹੁੰਦੀ ਸੀ, ਠੀਕ ਹੈ ਨਾ? ਤਾਂ ਹੀ ਮੈਂ ਤੌਣੀ ਲਾ ਲਾ ਕੇ ਭੇਜਤੀ, ਕੱਲਾ ਮੁੰਡਾ ਰਹਿ ਗਿਆ ਹੁਣ, ਉਹਨੂੰ ਵੀ ਬਾਹਰ ਕੱਢਣਾ ਹੁਣ।
ਠੀਕ ਆ ਚਾਚਾ। ਚੱਲ ਠੀਕ ਆ ਚਾਚਾ।
ਤਾਂ ਹੀ ਚਾਚਾ ਤੇਰੀ ਮੁਸਤ ਨਿੰਬੂ ਕੱਢਦਾ।
ਹਾਂ, ਸਹੀ ਗੱਲ ਆ ਚਾਚਾ।
ਹਾਂ। ਆਓ ਆ ਭਤੀਜ, ਲਾਓ ਪੈਗ।
ਚੱਕੋ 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 ਚਾਚਾ, ਚੱਕ ਚਾਚਾ।
ਆ ਲੈ, ਕਮਾਲ ਆ, ਸੰਗੀ ਕਾਹਤੋਂ ਜਾਂਦੇ ਆ ਤੁਸੀਂ ਯਾਰ? ਲੈ ਕਮਾਲ ਆ ਯਾਰ, ਪੰਜ ਕਿੱਲੇ ਜੱਟ ਨੂੰ ਆਉਂਦੇ ਆ, ਐਡੀ ਨਹੀਂ ਗੱਲ। ਪੈਗ ਲਾਓ ਯਾਰ, ਕਮਾਲ ਹੋ ਗਈ, ਐਵੇਂ ਸੰਗੀ ਜਾਂਦੇ ਹੋ।
ਮੇਰੀ ਗੱਲ ਸੁਣ। ਉਹ ਚਾਚਾ ਯਾਰ, ਪਾ- ਉਹ ਚਾਚਾ, ਉਹ ਪਾਣੀ ਪੂਣੀ ਦਾ ਬਾਲਾ ਚ ਯਾਰ, ਤੂੰ ਉਹੀ ਵੀ ਖਿੱਚੀ ਜਾਂਦਾ, ਕਮਾਲ ਹੋ ਤੇਰੇ ਵਾਲੀ ਯਾਰ।
ਉਹ ਠੀਕ ਆ ਭਤੀਜ, ਦਾਰੂ ਦੇ ਕੇ ਪਾਣੀ ਦਾ ਮੂੰਹ 'ਚ ਪਹਿਲਾਂ ਹੀ ਆ ਜਾਂਦਾ।
ਆ ਜਿਹੜਾ ਐ ਤਾਂ ਪਤਾ ਹੀ ਆ ਚਾਚਾ ਯਾਰ।
ਬੋਤਲ ਦਾ ਗਲੂਕੋਜ਼।
ਲੈ ਵੀ ਭਤੀਜ, ਗੱਲ ਸੁਣੋ ਮੇਰੇ ਕੋਲੇ। ਬਸ ਮੇਰੇ ਕੋਲੇ ਕੁਛ ਨਹੀਂ, ਬਸ ਪਸ਼ੂਆਂ ਵਾਲੇ ਕਿੱਲੇ ਹੀ ਆ।
ਅੱਛਾ ਅੱਛਾ ਚਾਚਾ, ਉਹ ਪਸ਼ੂਆਂ ਵਾਲੇ ਕਿੱਲਿਆਂ ਦੀ ਗੱਲ ਕਰਦਾ ਸੀਗਾ। ਉਹ ਤਾਂ ਚਾਚਾ ਸਾਨੂੰ ਵੀ ਪਤਾ ਸੀ ਵੀ ਤੈਨੂੰ ਪਸ਼ੂਆਂ ਵਾਲੇ ਕਿੱਲੇ ਆਉਂਦੇ ਆ, ਹੋਰ ਤੈਨੂੰ ਕਿਹੜੇ ਸੀ ਦਾਰੂ ਪੀਣੀ ਸੀਗੀ। ਇੱਕ ਬੋਤਲ ਹੋਰ ਮੰਗਾ ਲਾ, ਅਸੀਂ ਤਾਂ ਕਹਿੰਦੇ ਚਾਚੇ ਨੂੰ ਦਸ ਕਿੱਲੇ ਆਉਂਦੇ ਆ। ਉਹ ਚਾਚਾ, ਹੁਣ ਮੈਨੂੰ ਉਹ ਵੀ ਸੱਚ ਦੱਸ ਦੇ ਇੱਕ ਚਾਚੀ ਵਾਲਾ, ਚਾਚੀ ਨੂੰ ਤੂੰ ਕੁੱਟਦਾ ਸੀ ਕਿ ਚਾਚੀ ਤੈਨੂੰ ਕੁੱਟਦੀ ਹੁੰਦੀ ਸੀ?
ਉਹ ਚੁੱਪ ਭਤੀਜ, ਪਹਿਲਾਂ ਤੇਰੀ ਚਾਚੀ ਕੁੱਟਦੀ ਸੀ, ਹੁਣ ਮੈਨੂੰ ਮੁੰਡਾ ਕੁੱਟਦਾ ਹੈਗਾ। ਉਹ ਠੇਕੇ ਆਇਆ, ਇੱਧਰ ਆ ਉਰੇ।
ਹਾਂਜੀ ਬਰਾੜ ਸਾਹਿਬ।
ਜੇ ਬੰਦਾ ਪੈਗ ਲਾ ਲਵੇ, ਆਂਡੇ ਖਾ ਲਵੇ, ਫਿਰ ਬੰਦੇ ਕੋਲ ਪੈਸੇ ਨਾ ਹੋਣ, ਫਿਰ ਤੁਸੀਂ ਕੀ ਕਰੋਗੇ?
ਗੱਲ ਸੁਣ ਚਾਚਾ, ਇਹ ਨਾਲ ਗੱਲ ਕਰਨੀ ਆ, ਤੂੰ ਸਾਡੇ ਨਾਲ ਗੱਲ ਕਰ, ਅਸੀਂ ਵੀ ਇਹਨਾਂ ਦੇ ਬੰਦੇ ਆ, ਠੀਕ ਹੈ ਨਾ? ਜੇ ਤੇਰੇ ਕੇ ਬੰਦੇ ਦਾਰੂ ਪੀ ਕੇ ਹੱਥ ਨੇ ਦਾਰੂ ਦੇ ਪੈਸੇ ਨਾ ਦੇਣ ਜਾਂ ਆਂਡੇ ਮੀਟ ਦੇ ਪੈਸੇ ਨਾ ਦੇਣ, ਫਿਰ ਅਸੀਂ ਡਾਂਗ ਫੇਰਦੇ ਆ।
ਚੱਲ ਠੀਕ ਆ ਭਤੀਜ, ਕਾਰਵਾਈ ਜਲਦੀ ਪਾਓ, ਮੈਂ ਘਰੇ ਵੀ ਜਾਣਾ, ਪੈਸੇ ਪੂਸੇ ਹੈ ਨਹੀਂਗੇ।